ਆਪਣੇ ਉਧਰ ਕੱਦੂ ਲੱਗੇ ਆ ਵੀ ਤੇ ਡੈਡੀ ਨੇ ਕੱਦੂ ਲਿਆਂਦਾ, ਬਹੁਤ ਹਾਰਡ ਸੀਗਾ, ਬੱਲੇ ਬੱਲੇ, ਮਸਾਂ ਹੀ ਕਿਤੇ ਛਿੱਲਿਆ ਹੀ। ਲੈ ਵੀ ਸੰਦੀਪ ਕੋਲ ਛਿੱਲਿਆ ਨਹੀਂ ਗਿਆ, ਮੈਂ ਛਿੱਲਿਆ ਹੀ, ਹੱਥ ਹੀ ਰਹਿ ਗਈ। ਪੱਕਾ ਵਾ।
ਛਿੱਲੜ ਹੀ ਬੜੀ ਮੋਟੀ।
ਛਿੱਲੜ ਬਹੁਤ ਮੋਟੀ ਲੱਥੀ। ਓਏ, ਕਿਸੇ ਨੇ ਆਖਣਾ ਜਾਣ ਕੇ ਲਾਈ ਖਣੀ, ਪਰ ਕਿਸੇ ਨੂੰ ਕੀ ਦੱਸ ਕੇ ਵੀ ਇਹਦੇ ਛਿੱਲੜ ਛਿੱਲਿਆ ਨਹੀਂ ਜਾਂਦਾ। ਤੇ ਚੂਚੇ ਮਾਚੇ ਕਰ ਦੋ ਕਿ ਦਾਦੀ ਨੂੰ ਚੂਚੇ ਮਾਚੇ। ਲੈ ਲੈ, ਇਹਨੂੰ ਕਿ ਦੇ ਪਿਆ ਉਹ ਸਰਚਨਾ ਕੋ ਮਾਰ ਦੇ ਕਿਤੇ। ਇਹ ਕਰਨ ਲੱਗੀ ਹੁਣ। ਉਹ ਵੇਖਿਆ ਗਈ ਹੈ। ਉਹਨੇ ਚੀਜੀ ਵੇਖ ਲਈ ਹੈ ਭਾਈ ਹੁਣ। ਇਹ ਕੀ ਹੈ? ਆਂਦੀ ਭਾਈ, ਆਂਦੀ ਭਾਈ ਹੈ। ਅੱਛਾ, ਇਸੇ ਭਾਈ ਕੋਲੋਂ ਸੇਬ ਲੈ ਕੇ ਆਏ? ਕਿ ਹੁਣ ਬਾਜ਼ਾਰ ਗਏ ਜਦੋਂ? ਅੱਛਾ, ਅੱਛਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਜਾ ਰਿਹਾ ਕਿਰਨ ਦੀਦੀ ਹੋਣਾਂ ਵੱਲ ਤੇ ਉਧਰ ਪਤਾ ਨਹੀਂ ਭਾਜੀ ਹੋਣੀ ਬੈੱਡ ਬੁੱਡ ਕੋਈ ਤਿਆਰ ਕਰਨ ਡੇ ਨੇ। ਮੈਂ ਕਿਹਾ ਦੇਖੀਏ ਭਲਾ ਜਾ ਕੇ, ਨਾਲੇ ਭਾਜੀ ਨਾਲ ਮੈਨੂੰ ਕੰਮ ਆ, ਕੋਈ ਸਲਾਹ ਕਰਨੀ ਆ, ਉਹ ਕਰਾਵਾਂਗੇ। ਮੈਂ ਵੀ ਪਹੁੰਚ ਗਿਆ ਦੀਦੀ ਹੋਣਾਂ ਦੇ ਘਰੇ। ਭਾਜੀ ਅੱਜ ਘਰੇ ਹੀ ਆ, ਡੇ ਕੰਮ ਕੁਮ ਕਰਨ। ਆਉਂਦੇ ਹਾਸਾ ਪੈ ਗਿਆ ਤੇ ਮੈਂ ਕਹਿਣਾ, ਮੈਂ ਕਿਹਾ ਬੰਦੇ ਕਈ ਸਤਿ ਸ਼੍ਰੀ ਅਕਾਲ ਬੁਲਾਉਂਦੇ ਨਾ ਭਾਜੀ, ਐਂ ਦੋਵੇਂ ਹੱਥ ਜਿਹੇ ਜੋੜ ਕੇ ਦੀਵਾ ਜਿਹਾ ਬਣਾਉਂਦੇ ਐਂ ਕਰਕੇ ਨਾ, ਐਂ ਹੱਥ ਜਿਹੇ ਜੋੜ ਕੇ ਨਾ। ਮੈਂ ਇੰਟਰਵਿਊ ਵੇਖਣ ਡਿਆ, ਕਹਿੰਦਾ ਇਦਾਂ ਦੇ ਬੰਦੇ ਹੋਏ, ਕਹਿੰਦਾ ਹੱਥ ਸਤਿ ਸ਼੍ਰੀ ਅਕਾਲ ਬੁਲਾਉਣੀ, ਦੀਵਾ ਬਣਾਉਂਦੇ ਆ। ਬੋਤਲ ਮੈਂ ਸਿੱਧੀ ਕੀਤੀ, ਇਹ ਪਾਣੀ ਬੜਾ ਠਰਿਆ ਵਾ। ਮੈਂ ਤਾਂਹੀਓ ਨਹੀਂ ਪੀਤਾ, ਮੈਂ ਤਾਂਹੀਓ ਬੋਤਲ ਬਾਹਰ ਰੱਖੀ ਹੈ ਜੀ। ਉਹ ਬਰਥਡੇ ਵਾਲਾ ਤੁਸੀਂ ਵੀ ਨਹੀਂ ਲਾਇਆ, ਮੈਨੂੰ ਲੱਗਦਾ ਉਹ ਬਾਹਰੋਂ ਫੌਜਾਂ ਆਉਣਗੀਆਂ ਨਾ। ਵੈਸੇ ਇਹ ਆ ਵੀ ਜੇ ਤੁਹਾਡੇ ਹਰਫਤ ਇੰਨਾ ਸ਼ੈਤਾਨੀ ਕਰਦਾ ਤਾਂ ਬਚਿਆ ਵਾ, ਨਹੀਂ ਤੇ ਹਰਗੁਣ ਨੇ ਉਹਨੂੰ ਖਿਲਾਰ ਦੇਣਾ ਤੇ ਨਹੀਂ। ਡੈਡੀ ਇੱਟ ਨਹੀਂ ਹੁੰਦਾ, ਡੈਡੀ ਮੇਰਾ ਸੋਚਦਾ ਬੜਾ ਵਾ ਭਾਜੀ, ਹੈਂ, ਸੋਚਦਾ ਬੜਾ ਵਾ। ਤੁਸੀਂ ਸੁਨੇਹਾ ਕੋਈ ਦਓ ਮੇਰੇ ਵਲੌਗ 'ਚ ਵੀ ਡੈਡੀ ਜੀ ਸੋਚਿਆ ਘੱਟ ਕਰੋ। ਹੈਂ, ਕਿੱਥੇ ਫੋਨ? ਆਓ ਤੁਹਾਨੂੰ ਮਿਲਾਈਏ ਬੱਬਰ ਸ਼ੇਰ ਨਾਲ। ਮੈਂ ਤਾਂ ਨਹੀਂ ਬੁਲਾਉਣ ਡਿਆ, ਮੈਂ ਇਹਨੇ ਮੁੜ ਕੇ ਹੁਣ ਉੱਧਰ ਆਰੇ ਲੱਗਾ। ਹਾਂਜੀ, ਹਾਂਜੀ। ਆ ਤੇਰੇ ਮੂੰਹ 'ਚ ਨਹੀਂ, ਬੁੱਗੀ 'ਚ ਨਹੀਂ ਉਂਗਲ ਪਾਈ ਦੀ ਹੁੰਦੀ।
ਨਾ ਗੰਦਾ। ਲੈ ਵੀ ਮੇਰੀ ਭੈਣ ਨੇ ਦੇ ਦਿੱਤੀਆਂ ਫੈਣੀਆਂ ਭੇਂ ਕੇ। ਲੈ ਯਾਰ ਹੁਣ ਚੱਲੀਏ ਘਰ ਨੂੰ, ਕਾਫੀ ਟਾਈਮ ਹੋ ਗਿਆ ਵਾ। ਤੇ ਡੈਡੀ ਤੇ ਉੱਧਰ ਆਏ ਆ, ਡੈਡੀ ਆਪਣਾ ਕੰਮ ਕਰਨ ਡੇ ਆ। ਮੈਂ ਆਇਆ ਸੀਗਾ GR ਵਾਲਿਆਂ ਕੋਲ, ਉੱਧਰੋਂ ਤੇ ਹੋ ਆਇਆ ਵਾਂ, ਮੋਬਾਈਲ ਅਜੇ ਵੀ ਨਹੀਂ ਮਿਲਿਆ। ਤੇ ਅਜੇ 16 ਪ੍ਰੋ ਮੈਕਸ ਵੀ ਨਹੀਂ ਉਹਨਾਂ ਦੇ ਕੋਲ ਆਇਆ ਵੀ, ਨਹੀਂ ਤੇ ਉਹ ਲੈਣਾ ਸੀਗਾ, ਉਹ ਵੀ ਨਹੀਂ ਅਜੇ ਆਇਆ। ਤੇ ਨਾਲੇ ਕਹਿੰਦੇ ਵੀ ਅਜੇ ਵੀਰੇ ਬਲੈਕ ਜਿਹਦੇ ਵਿੱਚ ਮਿਲਣ ਡਿਆ, ਫਾਇਦਾ ਕੋਈ ਨਹੀਂ ਹੈਗਾ ਵੀ ਅਜੇ ਨਾ ਲਿਆ, ਵੀ ਥੋੜਾ ਟਾਈਮ ਰੁਕ ਜਾ ਅਜੇ ਮਹੀਨਾ ਕੁ। ਤੇ ਮੈਂ ਚਲੋ ਮਹੀਨਾ ਕੁ ਰੁਕ ਜਾਂਦੇ ਆ, ਫਾਇਦਾ ਕੋਈ ਨਹੀਂ, 10-15 ਹਜ਼ਾਰ ਰੁਪਏ, 10-15 ਹਜ਼ਾਰ ਰੁਪਏ ਵੱਧ ਦੇਵਾਂਗੇ। ਹੁਣ ਅੱਗੇ ਦੁਕਾਨ ਤੇ ਜਾਂਦੇ, ਸਿੰਬਲ ਚੌਂਕ ਲਾਗੇ ਪੈਟੀ ਲੈ ਜਾਈਏ ਵੀ, ਉਹ ਦਿਲ ਕਰਨ ਡਿਆ ਸੀ ਤੇ ਉਹ ਲੈ ਚੱਲਦੇ ਆ। ਲੈ ਵੀ ਸੰਦੀਪ ਦੀ ਕਿਸਮਤ ਮਾੜੀ, ਪੈਟੀ ਮਿਲੀ ਨਹੀਂ ਆ। ਵਿਜੇ ਬੇਕਰੀ ਆਇਆ ਸੀਗਾ ਤੇ ਉਹ ਕਹਿੰਦੇ ਆ ਵੀ ਪੈਟੀ ਖਤਮ ਹੋ ਗਈ ਹੈ, ਹੁਣ ਨਹੀਂ ਮਿਲੀ, ਕੀ ਕਰ ਸਕਦੇ ਆ, ਚਲੋ ਚੱਲੀਏ। ਲੈ ਵੀ ਸਟੱਫ ਕੁਲਚਾ ਮਿਲ ਗਿਆ, ਪੈਟੀ ਤੇ ਮਿਲੀ ਨਹੀਂ ਤੇ ਨਾਲ ਹਰਗੁਣ ਜੋਗਾ ਥੋੜਾ ਥੋੜਾ ਸਮਾਨ ਲਿਆ ਖਾਣ ਵਾਸਤੇ, ਕਿਉਂਕਿ ਮੇਰੀ ਧੀ ਖੁਸ਼ ਹੋ ਜਾਂਦੀ ਹੁੰਦੀ ਆ ਵੇਖੋ। ਤੇ ਉਹ ਚੈਰੀ ਜਿਹੀ ਵਾਲੀਆਂ ਕੋਈ ਟੌਫੀਆਂ ਹੀ ਲਈਆਂ, ਮੈਂ ਉਹ ਲਈਆਂ, ਮੈਂ ਕਿਹਾ ਵੀ ਉਹ ਉਹਨੂੰ ਠੀਕ ਲੱਗਦੀਆਂ ਥੋੜ੍ਹੀਆਂ, ਖਾ ਲੈਂਦੀ ਆ, ਮੈਂ ਉਹ ਲੈ ਲਈਆਂ ਨੇ। ਪਨੀਰ ਵੀ ਲੈ ਲਿਆ, ਸੰਦੀਪ ਕਹਿੰਦੀ ਸੀ ਕਿ ਪਨੀਰ ਦੀ ਭੁਰਜੀ ਬਣਾਉਣੀ ਆ, ਤੇ ਅੱਜ ਤੁਹਾਨੂੰ ਦਿਖਾਵਾਂਗਾ ਸੰਦੀਪ ਪਨੀਰ ਦੀ ਭੁਰਜੀ ਕਿਵੇਂ ਬਣਾਉਂਦੀ। ਬੜੀ ਵਧੀਆ ਬਣਾਉਂਦੀ, ਮਿਲਕ ਮੁਲਕ ਪਾ ਕੇ ਨਾ ਉਹਦੇ ਵਿੱਚ ਬੜੀ ਵਧੀਆ ਚੀਜ਼ ਬਣਦੀ ਆ। ਮੈਂ ਡੈਡੀ ਨੂੰ ਵੀ ਕਹਿਣਾ, ਮੈਂ ਕਿਹਾ ਡੈਡੀ ਕੰਮ ਸ਼ੁਰੂ ਕਰੋ ਗਾ ਯਾਰ ਪਲਾਟ ਦੇ ਵਿੱਚ, ਪਤਾ ਕੀ ਗੱਲ ਆ ਵੀ ਫਿਰ ਕਈ ਜਣੇ ਜਿਹੜੇ ਮਤਲਬ ਵੇਂਹਦੇ ਵੀ ਆ, ਉਹਨਾਂ ਨੂੰ ਵੀ ਐਵੇਂ ਫਿਰ ਫੀਲ ਹੁੰਦਾ ਵੀ ਐਵੇਂ ਯਾਰ ਇੰਨਾ ਕਰਨਾ ਕੁਰਨਾ ਹੈ ਨਹੀਂ ਲੱਗਦਾ, ਐਵੇਂ ਰੌਲਾ ਪਾਉਂਦੇ ਰਹਿੰਦੇ। ਡੈਡੀ ਅਸਲ 'ਚ ਨਹੀਂ ਕਰਨ ਡਏ ਅਜੇ ਕੰਮ ਸ਼ੁਰੂ, ਉਹ ਕਹਿੰਦੇ ਆ ਹਲਦੀ ਹੋ ਲੈਣ ਦੇ ਗਾਂਹ, ਜਨਵਰੀ 'ਚ ਕਰਾਂਗੇ ਸ਼ੁਰੂ। ਮੈਂ ਕਹਿੰਦਾ ਵੀ ਕਰ ਦੋ ਗਾਂਹ ਯਾਰ, 500-700 ਦੀ 1000 ਦੀ ਹੋਊਗੀ ਸਾਰੀ ਯਾਰ ਹਲਦੀ ਆ, ਮਤਲਬ 2000 ਦੀ ਹੋਊਗੀ ਲਾ ਲਓ, ਤੇ ਉਹਨੇ ਦਾ ਕਈ ਗੁਣਾ ਨੁਕਸਾਨ ਹੋਈ ਜਾਂਦਾ ਉਹਨੇ ਚਿਰ ਨੂੰ। ਮਤਲਬ ਬੰਦੇ ਕੋਲੋਂ ਚਲੋ 100 ਗੱਲਾਂ ਹੁੰਦੀਆਂ, ਪੈਸੇ ਹੁੰਦੇ, ਫਿਰ ਉਹ ਹੱਥ ਚੋਂ ਨਿਕਲ ਜਾਂਦੇ ਜਾਂ ਜਿੱਦਾਂ ਵੀ ਆ, ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਕਈ। ਤੇ ਮੈਂ ਆਖਣਾ ਥੋੜ੍ਹੀਆਂ ਨੀਹਾਂ ਉੱਚੀਆਂ ਕਰਾ ਕੇ ਨਾ ਤੇ ਉਹਦੇ 'ਚ ਫੇਰ ਮਿੱਟੀ ਪੈਣੀ ਹੈ ਜੇ 3 ਫੁੱਟ, 2-3 ਫੁੱਟ ਪੈਣੀ। ਤੇ ਮੈਂ ਕਿਹਾ ਨੀਹਾਂ ਉੱਚੀਆਂ ਕਰਾ ਕੇ ਯਾਰ ਮਿੱਟੀ ਮੁੱਟੀ ਪਵਾਈਏ, ਆਪਾਂ ਵੀ ਥੋੜਾ ਕੰਮ ਤੋਰੀਏ ਗਾਂਹ ਯਾਰ। ਤੇ ਡੈਡੀ ਵੀ ਨਹੀਂ ਮੰਨਣ ਡੇ। ਮੈਂ ਤੇ ਰੋਜ਼ ਕਹਿੰਦਾ ਵੀ ਇੱਟ ਲੈ ਆਓ, ਲੈ ਆਓ ਗਾਂਹ, ਡੈਡੀ ਲਿਆਉਣ ਨਹੀਂ ਡੇ ਭਰਾਵਾ। ਆ ਇੱਧਰੋਂ ਪਤਾ ਕਰਕੇ ਆਏ, ਇੱਧਰੋਂ ਪਤਾ ਕਰਕੇ ਆਏ, ਮਹਿੰਗੀ ਮਿਲਣ ਡਈ ਆ। ਉਹ ਮੈਂ ਕਿਹਾ 1000-1500 ਦਾ ਫਰਕ ਹੋਊਗਾ, ਫਿਰ ਲੈ ਆਊਗਾ, ਫਿਰ ਕੀ ਕਰਨਾ ਯਾਰ। ਜੇ ਇਦਾਂ ਵੇਂਹਦੇ ਰਹੇ ਤੇ ਫਿਰ ਕੰਮ ਬਹੁਤ ਖਰਾਬ ਹੋ ਜਾਣਾ। ਨਹੀਂ ਪਤਾ ਕੀ ਬਣਾਉਣ ਡੇ, ਪਤਾ ਨਹੀਂ ਆਹ ਵੀ ਦੁੱਧ ਜਿਹਾ ਕਾੜਨ ਡੇ ਹੁਣ ਕਿਸੇ ਨਹੀਂ ਆ ਦੁੱਧ ਵਾਲੀਆਂ। ਨਹੀਂ, ਦਲੀਆ ਬਣਾਉਣ ਡੇ, ਦਲੀਆ ਆਪਣੇ ਜੋਗਾ। ਮੰਮੀ ਦਲੀਆ ਬਣਾਉਣ ਡੇ ਨਾ ਆਪਣੇ ਜੋਗਾ ਲਾਈਟ ਜਿਹਾ ਦਲੀਆ। ਮੰਮੀ ਤੂੰ ਖਾਣਾ? ਤੁਸੀਂ ਖਾਣਾ? ਅੱਛਾ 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 ਅੱਛਾ, ਵਾਹਵਾ ਬਣਾ ਲਿਆ ਖਾਣਾ। ਕਿਰਨ ਨੇ ਸੇਵੀਆਂ ਮੈਨੂੰ ਦਿੱਤੀਆਂ ਖਾਣ ਵਾਸਤੇ, ਉਹ ਫੈਣੀਆਂ ਨਹੀਂ ਭਿਉਣ ਵਾਲੀਆਂ ਹੁੰਦੀਆਂ ਦੁੱਧ 'ਚ, ਉਹ ਦਿੱਤੀਆਂ, ਉਹ ਖਾ ਕੇ ਹਟਿਆ ਯਾਰ। ਇਹ ਭਾਵੇਂ ਖਾਧਾ ਨਹੀਂ ਜਾਵੇ ਹੁਣ ਮੇਰੇ ਕੋਲ, ਠਹਿਰ ਕੇ ਖਾ ਲੂੰ ਫਿਰ ਮੈਂ।
ਆ ਉਹ ਡੇ ਕੰਮ ਜਿਹਾ ਕਰਨ ਡੇ, ਪਤਾ ਬੈੱਡ ਬੁੱਡ ਖਣੀ ਬਣਾਉਣ ਡੇ। ਮੈਂ ਹੋ ਗਿਆ ਰੋਟੀ ਫਿਰ ਉਹਨੇ ਖਵਾਲਤੀ, ਮੇਰੀ ਫੇਵਰੇਟ ਦਾਲ ਬਣੀ। ਫਿਰ ਮੈਂ ਕਹਿੰਦੀ ਰੋਟੀ ਖਾ ਜਾ, ਮੈਂ ਰੋਟੀ ਖਾ ਆਇਆ। ਡੈਡੀ ਦੇ ਗੱਲਾਂ ਬਾਤਾਂ ਮਾਰਨ ਡੇ ਆਪਣੇ ਦੋਸਤ ਲਾਗੇ। ਆਏ ਨਹੀਂ ਡੈਡੀ?
ਦੋਸਤ ਕੌਣ?
ਉੱਥੇ ਹੀ ਉਹ ਡੈਡੀ ਦੇ ਦੋਸਤ ਜਿਹੜੇ ਦੋ ਆ।
ਅੱਛਾ।
ਇੱਕ ਦੁਕਾਨ ਵਾਲਾ।
ਅੱਛਾ ਅੱਛਾ।
ਹਾਂ।
ਉਹ ਕੰਮ ਵਾਲੀ ਆਈ ਪੈਸੇ ਲੈਣ, ਫਿਰ ਡੈਡੀ ਨੇ ਪੁੱਛਿਆ, ਫਿਰ ਮੈਂ ਦੇ ਤੇ ਜਿੱਥੋਂ ਉਹਨੇ ਆਖਿਆ।
ਅੱਛਾ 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 ਅੱਛਾ। ਆਈ ਚੀਜੀ, ਆਈ ਆਈ ਆਈ। ਅੱਛਾ ਅੱਛਾ, ਆਈ ਚੀਜੀ। ਉਹ ਕਿੱਥੇ ਆ? ਖੁਸ਼ ਹੋ ਗਈ ਮੇਰੀ ਧੀ, ਖੁਸ਼ ਹੋ ਗਈ। ਪੰਜ ਲਿਆਂਦੀਆਂ, ਲੈ ਫੜਾ ਦੇ, ਬਾਕੀ ਲੁਕਾ ਦਾਂ। ਲਿਫਾਫਾ ਫੜਾ ਦੇ ਬਾਕੀ, ਬਾਕੀ ਦੇ ਮੈਂ ਲੁਕਾਵਾਂ।
ਭੁਰਜੀ ਬਣਾਉਣੀ ਕਿ ਨਹੀਂ?
ਕੀ ਆਂਦੀ ਆ? ਕਿੱਥੇ ਆ ਦਾਦਾ? ਹਾਂ, ਵੱਡਾ ਦਾਦਾ, ਵੱਡੀ ਦਾਦੀ ਹਨਾ, ਇਦਾਂ ਕਹੀਦਾ ਨਾ ਡੈਡੀ ਜੀ? ਹਾਂ ਹਾਂ, ਦਾਦੀ ਦਾਦਾ ਜੀ ਦੀ ਕਿੰਨੀ ਖੁਸ਼ ਹੁੰਦੀ ਵੇ।
ਉਹ ਕਾਕਾ ਭਾਰੀ ਕਰ ਲੈਂਦਾ ਈ, ਕਾਕਾ ਮੱਛਾਂ ਵੀ ਖਾ ਲੈਂਦਾ ਈ।
ਲੈ ਵੀ ਪਨੀਰ ਕਰਤਾ ਚੇਂਜ, ਕਿਹੜਾ ਲੱਗੇ ਬਣਾਉਣ ਹੁਣ?
ਚੀਜ਼ ਚਿੱਲੀ।
ਹਾਂ, ਚੀਜ਼ ਪਿੱਲੀ, ਉਹ ਚੀਜ਼ ਚਿੱਲੀ। ਇਹਨੂੰ ਕੱਟਣ ਦੇ ਸੰਦੀਪ ਇਹਨਾਂ ਚੌਰਸ। ਤੁਸੀਂ ਹੋਰ ਵਧੀਆ ਤਰੀਕੇ ਨਾਲ ਕੱਟ ਸਕਦੇ, ਅਸੀਂ ਤੇ ਮਤਲਬ ਮਿੰਟੋ ਮਿੰਟ ਹੀ ਕੱਟਣ ਦੇ ਬਸ ਹੁਣ।
ਪਨੀਰ। ਨਾਲੇ ਉਹਦੀ ਸ਼ੇਪ ਹੀ ਪਤਾ ਨਹੀਂ ਕਿੱਦਾਂ ਦੀ ਪਨੀਰ ਦੀ, ਪਹਿਲੇ ਕਟਿੰਗ ਹੋ ਕੇ ਆਇਆ ਨਾ।
ਆਹੋ, ਚਲੋ ਕੋਈ ਨਾ।
ਪਾਪਾ ਨੇ ਕਿਹਾ ਲਸਣ ਲੈ ਆਇਓ, ਲਸਣ ਕੋਠੇ ਤੋਂ ਛੇਤੀ ਕਰ।
ਡੈਡੀ ਜੀ, ਲਸਣ ਲੈ ਆਇਆ, ਲਸਣ। ਆਹ ਥੱਲੇ ਨਾ ਉਤਰੇ, ਹੋਰ ਸਮਾਨ ਲਾਇਆ। ਜੂਠਾ ਕਰਤਾ ਹੀ ਕਰਤਾ ਜੂਠਾ ਬਸ ਹੈਂ ਕਰਤਾ ਜੂਠਾ, ਮੂੰਹ ਮਾਰਨ ਡਈ ਆ।
ਹੂੰ।
ਹਾਂ, ਉਹ ਬੱਲੇ ਤੇਰੇ, ਉਹ ਬੱਲੇ ਹੋਏ, ਉਹ ਵਾਹਿਗੁਰੂ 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 ਸੱਚੇ ਪਾਤਸ਼ਾਹ।
ਦਲੀਆ ਖਾਦਾ। ਖਾਣਾ ਵਾ ਤੇ ਆ ਉਧਰ ਰੱਖ।
ਇਹ ਗੱਲ ਸਿਆਣੇ ਨੇ ਸਹੀ ਗੱਲ ਕਹੀ ਹੈ, ਜਨਾਨੀਆਂ ਦਾ ਬੰਦਾ ਭੇਤ ਨਹੀਂ ਪਾਸਦਾ। ਵਾਹਿਗੁਰੂ ਮਹਾਰਾਜ, ਕਾਲਾ ਕਾਲਾ ਦੁਨੀਆ।
ਫੜੋ।
ਹੂੰ ਹੂੰ ਤੇ ਤਾਂ ਬਾਹਰ ਬੈਠੀ।
ਨਾਲੇ ਉਧਰ ਰੱਖ ਕੇ ਆਈ ਕਿ ਕਦੋਂ ਦਾ ਤੇ ਖਾਧਾ ਹੀ ਨਹੀਂ।
ਗੱਲ ਆ, ਗੱਲ ਇਦਾਂ ਤੇਰੇ ਹੱਥਾਂ ਦਾ ਖਾਣਾ ਹੈ ਸਵਾਦ। ਉਦਾਂ ਭਾਵੇਂ ਬੰਦਾ ਨਾ ਨਾ ਖਾਵੇ, ਇਦਾਂ ਹੈ ਵੀ ਐਵੇਂ ਐਵੇਂ ਬੰਦਾ ਖਾਈ ਜਾਂਦਾ, ਖਾਣ ਦੀ ਚੱਲ ਖਾ ਲਾਂਗਾ ਕਿ ਨਹੀਂ।
ਹਾਂ। ਜਿਹੜੀ ਚੀਜ਼ ਹੁਣ ਉਹ ਚੀਜ਼ ਖਵਾਉਣੀ ਜਿਹੜੀ ਤੁਹਾਨੂੰ ਪਸੰਦ ਨਾ ਹੋਵੇ।
ਆਹ ਚੀਜ਼ ਲਈ ਵੈਸੇ ਮੈਂ ਨਹੀਂ ਖਾਂਦਾ ਵੀ, ਮੈਨੂੰ ਟੇਸਟ ਨਹੀਂ ਲੱਗਦਾ, ਪਰ ਇਹ ਚਲੋ ਚਾਅ ਨਾਲ ਬਣਾਉਂਗੀ ਫਿਰ ਚਲੋ ਖਾ ਲਾਂਗਾ। ਤਾਂ ਮੈਂ ਬਾਜ਼ਾਰ ਦਾ ਮੈਂ ਨਹੀਂ ਖਾਂਦਾ, ਸ਼ਾਇਦ ਇਹਦੇ ਹੱਥਾਂ ਦਾ ਕੁਝ ਜ਼ਿਆਦਾ ਸਵਾਦ ਬਣੇ, ਵਧੀਆ ਬਣੂਗਾ, ਜ਼ਰੂਰ ਖਾਵਾਂਗੇ।
ਵੈਸੇ ਤੇ ਮੈਂ ਪਹਿਲੀ ਵਾਰੀ ਬਣਾਉਣ ਲੱਗੀ, ਵੇਖੋ ਕਿੱਦਾਂ ਦਾ ਬਣਦਾ।
ਹਾਂ ਕੀ ਸੰਦੀਪ ਵੀ ਪਹਿਲੀ ਵਾਰੀ ਲੱਗੀ ਬਣਾਉਣ, ਐਵੇਂ ਕਰਕੇ ਇਹਨੇ ਪਿਆਜ਼ ਕੱਟ ਲਏ ਆ। ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਉਧਰ ਉਹ ਪਤਾ ਨਹੀਂ ਮੈਰੀਨੇਸ਼ਨ ਜੀ ਕੀਤੀ ਇਹਦੀ, ਕਾਹਦੇ ਨਾਲ ਕੀਤੀ ਹੈ ਮੈਨੂੰ ਨਹੀਂ ਪਤਾ।
ਨਮਕ ਤੇ ਉਹ ਪਾਈ ਦੇਗੀ ਮਿਰਚ।
ਨਮਕ, ਦੇਗੀ ਮਿਰਚ ਕਹਿੰਦੇ। ਉਹ ਕਲਿੱਪ ਮੈਂ ਉਹ ਫੋਨ ਦੇ ਵਿੱਚ ਬਣਾਈ ਹੋਈ ਹੈ। ਚਲੋ ਸਹੀ, ਵੈਸੇ ਤਿੰਨ ਕੁ ਜਣਿਆਂ ਦਾ ਬੜਾ ਆ ਗਿਆ ਹਨਾ, ਆਪਾਂ ਜੀ ਕਿਤੇ ਕਿੰਨੇ ਕੁ ਤਿੰਨ ਜਾਣੇ ਆ।
ਹੁਣ ਸ਼ਿਮਲਾ ਲੈ ਆਇਆ ਮੈਂ ਹੁਣੇ। ਹਾਂ, ਮੈਂ ਕਿਹਾ ਅੰਕਲ ਜੀ ਇੱਕ ਅੱਧਾ ਪੀਸ ਦੇ ਦਿਓ, ਕਹਿੰਦਾ ਤੀਹਾਂ ਦੀਆਂ ਲੈ ਜਾਗਾ। ਇੱਕ ਵਾਰੀ ਸਾਰਾ ਪਾ ਦੇਣਾਗਾ, ਪਤਾ ਇੱਕ ਵਾਰੀ।
ਮੈਂ ਵੀ ਪਾ ਦਾਂ, ਡੰਡ ਲਾਉਣੀ ਆ।
ਕਿਉਂ ਡੰਡ ਕਾਹਨਾਂ ਲੱਥ ਜਾਣੀ ਦੱਸ?
ਯਾਰ ਪਾ ਦੋ।
ਲੈ ਲੱਦ ਦੇਗਾ ਮੇਰੇ ਨੂੰ, ਲੱਦ ਦੇ ਜਿੱਦਾਂ ਮਰਜ਼ੀ ਕਰ ਲਾ।
ਐਵੇਂ ਇੱਕ ਦੋ ਦੋ ਕਰਕੇ ਪਾਓ ਭਾਵੇਂ।
ਇਹਨੂੰ ਸੰਦੀਪ ਉਹ ਮਤਲਬ ਉਹ ਵੇਸਣ ਵੂਸਣ ਨਹੀਂ ਲਾਉਣ ਦੀ ਲੋੜ ਹੁੰਦੀ ਇਹਨੂੰ, ਹੈਂ?
ਕਈ ਵੇਸਣ ਨਹੀਂ ਲਾਉਂਦੇ, ਆਰਾਰੋਟ ਲਾਉਂਦੇ ਹੁੰਦੇ ਆ।
ਅੱਛਾ, ਅਰਾਰੋਟ ਤੂੰ ਨਹੀਂ ਲਾਇਆ?
ਵੈਸੇ ਏਦਾਂ ਹੀ ਸਹੀ ਆ।
ਲਾ ਲੈਣਾ ਸੀਗਾ, ਹੈਗਾ।
ਪਿਛਲੀ ਵਾਰ ਲਾਇਆ ਸੀ, ਬੇਕਾਰ ਜਿਹਾ ਬਣਿਆ ਸੀ।
ਆ ਪਿਛਲੀ ਵਾਰ ਸੱਚ ਲਾਇਆ ਸੀ। ਆਹੋ ਆਹੋ, ਸਹੀ ਗੱਲ। ਏਦਾਂ ਰਹਿਣ ਦੇ, ਏਦਾਂ ਠੀਕ ਹੈਗਾ।
ਜਦੋਂ ਤੁਸੀਂ ਤੇ ਮੰਮੀ ਨੇ ਬਣਾਇਆ ਸੀ ਨਾ,
ਹਾਂ, ਉਹ ਸਹੀ ਨਹੀਂ ਬਣਿਆ।
ਗ੍ਰੇਵੀ ਬਹੁਤ ਬਣਾਤੀ ਸੀ
ਤੇ ਆਹ ਪਨੀਰ ਡੋਬ ਨਾ ਠਾਂ।
ਪਰ ਉਹ ਤੇ ਡੁੱਬਣਾ ਹੀ ਹੈ ਜਦੋਂ ਪਾਸਾ ਪਲਟਣਾ ਵਾ।
ਨਹੀਂ, ਉਹ ਇੱਕੋ ਵਾਰੀ ਡੁੱਬੇ ਨਾ ਪੂਰਾ, ਫਿਰ ਵਧੀਆ ਰਹਿੰਦਾ ਆ। ਜਾਚ ਹੀ ਨਹੀਂ ਹੈਗੀ ਤੁਹਾਨੂੰ ਤੇ। ਹਾਂ, ਕਰੋ ਚੈੱਕ। ਸ਼ਿਮਲਾ ਸ਼ਿਮਲਾ ਮੈਂ ਖਾਲੀ ਜੀ ਤੇ ਕਰਤੀ ਜਾਵੇ।
ਧੋ ਦੋ।
ਅੱਛਾ, ਮੈਂ ਵੀ ਹੈਲਪ ਕਰਾਤੀ, ਸ਼ਿਮਲਾ ਲਾਗੋਂ ਕੱਟ ਦਿੱਤੀ ਹੈ ਮੈਂ ਤੇ। ਉਹ ਜ਼ਿਆਦਾ ਸਾੜ ਤੇ ਹੈਗੇ। ਉੱਥੋਂ ਨਾ ਇੱਕ ਕੈਮਰਾ ਤੇਰੀਆਂ ਅੱਖਾਂ ਵੱਲ ਲੱਗਾ ਹੋਵੇ ਨਾ, ਪਤਾ ਲੱਗ ਜੇ ਕਿੱਦਾਂ ਅੱਖਾਂ ਕੱਢਦੀ ਮੈਨੂੰ। ਆ ਗਈ ਕੰਮ ਕੇ ਪੁੱਤ ਮੇਰਾ। ਕਿੱਥੋਂ ਆਇਆ ਗੁਣ? ਕਿੱਥੋਂ ਆਇਆ? ਹਾਂ, ਆਪੇ ਉਤਰਨ ਦੀ ਉਹ ਖਲੋ ਗਈ ਉੱਤੇ। ਵੇਖੀ ਵੇਖੀ, ਫੜਿਆ ਮੈਂ ਫੜਿਆ। ਹਾਂ, ਖਲੋਣ ਡਈ ਏ ਬੇਬੇ। ਤਾਂ ਖਲੋ। ਚਲ ਚਲੋ ਜੀ। ਹਾਂ, ਕਿੱਥੇ ਬਹਿ ਗਈ? ਐ ਇਹ ਡਰ ਗਈ। ਲੰਬਿਆ ਫਸਟ ਕਲਾਸ। ਮੈਨੂੰ ਲੱਗਦਾ ਏਦਾਂ ਪਨੀਰ ਖਾ ਜਾਣਾ, ਖਾਣੀ ਬਣਨਾ ਨਹੀਂ। ਸੰਦੀਪ ਨੇ ਲਸਣ ਨੂੰ ਬਰੀਕ ਬਰੀਕ ਕੱਟ ਲਿਆ ਵਾ। ਇੱਧਰ ਦਲੀਆ ਸੀਗਾ, ਮੰਮੀ ਨੇ ਖਾ ਲਿਆ। ਟਮਾਟੋ ਕੈਚਅਪ ਕਹਿੰਦੇ, ਟਪੈਟੋ। ਇੱਕ ਬੋਲਣਾ ਨਹੀਂ ਆਉਂਦਾ ਮੈਨੂੰ।
ਇੱਕ ਹੋਰ ਪਾ ਦਈਏ ਨਾ।
ਇੱਕ ਹੋਰ ਪਤਾ ਇਹ ਪੈਕਟ ਹੀ ਆ, ਫਿਰ ਉਹ ਵੱਡੀ ਹੈ ਨਹੀਂ, ਇਹਦੇ ਨਾਲ ਸਾਰ ਲਿਆ ਕੰਮ ਹੋ ਗਿਆ ਕੰਮ। ਚੱਲ ਅੱਛਾ ਯਾਰ ਵੀ ਓਕੇ ਹੋ ਗਿਆ। ਟੋਟੇ ਜਿਹੜੇ ਆ ਉਹ ਥੋੜੇ ਛੋਟੇ ਹੋ ਗਏ ਆਪਣੇ ਕੋਲ, ਹਨਾ? ਚਲੋ ਕੋਈ ਨਹੀਂ, ਜੇ ਫਸਟ ਟਾਈਮ ਬਣਾਉਣ ਡੇ, ਹੌਲੀ ਹੌਲੀ ਜਾਂਚ ਆਉਂਦੀ ਹੈ। ਆ ਦੇ ਪਨੀਰ ਪਾਤਾ, ਪਨੀਰ ਕੁਇੰਟਲ ਇਹ ਕੋ ਰੱਖ ਲਿਆ।
ਹਰਗੁਣ ਵਾਸਤੇ।
ਆਪਣੇ ਵਾਸਤੇ ਕਹਿ, ਹਰਗੁਣ ਵਾਸਤੇ ਨਹੀਂ ਆ।
ਹਰਗੁਣ ਵਾਸਤੇ। ਮੈਂ ਕਿਹਾ ਨੇ ਮਿਰਚਾਂ ਲਾਈਆਂ, ਖਾ ਲਾ।
ਉਦਾਂ ਹੀ ਖਾ ਲੈਂਦੀ ਆ ਉਹ ਦਾਦੀ ਆਪਣੀ ਸਤਾਉਣ ਡਈ ਆ।
ਇਹ ਚੀਜ਼ ਚਿੱਲੀ ਨਹੀਂ ਬਣਿਆ, ਇਹ ਬਣ ਗਿਆ ਆ ਸੁੱਕਾ। ਇਹ ਸੁੱਕਾ ਪਨੀਰ ਬਣ ਗਿਆ ਮੇਰੇ ਵੀਰੇ। ਇਹਦਾ ਨਾਂ ਹੁਣ ਚੇਂਜ ਕਰਤਾ, ਕਿਉਂਕਿ ਆਪਾਂ ਨਾਮ ਮੌਕੇ ਤੇ ਹੀ ਚੇਂਜ ਕਰ ਦਈਦਾ ਜੇ ਗਲਤ ਬਣ ਜੇ ਤੇ। ਇਹ ਬਣ ਗਿਆ ਟਾਈਮ ਪਾਸ ਪਨੀਰ। ਆ ਵੇਖੋ, ਮੈਟ ਨੂੰ ਜਿਹੜਾ ਲਾਹ ਕੇ ਉਹਨਾਂ ਨੇ ਪੁੱਟ ਦਿੱਤਾ ਵਾ। ਹੈਂ, ਇਹ ਕਿੱਥੇ ਸੁੱਟਤਾ ਇਹਨੇ? ਉਹ ਬਾਹਰ ਤਾਂ ਨਹੀਂ ਸੁੱਟਾ ਹੀ? ਮੈਟ ਕਿੱਥੇ ਸੁੱਟਾ ਹੀ ਓਏ? ਹੈਂ? ਨਹੀਂ ਯਾਰ, ਗੱਲ ਕੀ ਹੈ ਤੈਨੂੰ? ਹੈਂ, ਟੇਸਟ ਕਰ ਭਲਾ ਕਿੱਦਾਂ ਦਾ ਹੈ, ਸਹੀ ਬਣਿਆ ਕਿ ਨਹੀਂ? ਹੈਂ, ਸਹੀ ਆ? ਕਰਕੇ ਵੇਖਿਆ ਟੇਸਟ? ਬਸ ਸਹੀ ਹੈ ਫਿਰ, ਓਕੇ ਆ ਕੰਮ ਫਿਰ। ਪਰ ਗ੍ਰੇਵੀ ਜੀ ਘੱਟ ਆ ਯਾਰ, ਗ੍ਰੇਵੀ ਹੈ ਹੀ ਨਹੀਂ। ਸੁੱਕਾ ਜਿਹਾ ਬਣ ਗਿਆ। ਉਹ ਮੂੰਹ ਛੱਡ ਗਿਆ ਓਏ। ਓਹੋ, ਠੀਕ ਆ, ਵਧੀਆ, ਸੋਹਣਾ ਜੀ। ਕਿਹੜਾ ਪਨੀਰ ਬਣ ਡਿਆ ਭਲਾ?
ਚਿੱਲੀ ਪਨੀਰ।
ਨਹੀਂ ਨਹੀਂ, ਚੀਜ਼ ਬਿੱਲੀ ਪਨੀਰ। ਹਰਗੁਣ ਕਿਹੜਾ? ਡੈਡੀ ਨੂੰ ਪਤਾ ਹੀ ਹੁੰਦਾ ਸਾਰੇ ਨਾਂ ਦਾ। ਚੀਜ਼ ਚਿੱਲੀ ਹੈ ਨਾ ਜੀ? ਮੰਮੀ ਕਰਨ ਦੇ ਨੇ ਪਾਠ। ਹਾਂਜੀ, ਇਹਨੂੰ ਕਹਣਾ ਇਹਨੂੰ ਤੁਰਨ ਲੱਗਾ ਵਲੌਗ ਸੁੱਝ ਗਿਆ ਸੀ।
ਆਹੋ, ਇੰਨੇ ਚਿਰ ਦੇ ਅਸੀਂ ਬੈਠੇ ਗੱਪਾਂ ਗੁੱਪਾਂ ਮਾਰਨ ਦੇ, ਉਦੋਂ ਦਾ ਨਹੀਂ ਵਲੌਗ ਵੇਖ।
ਯਾਰ ਹੁਣ ਯਾਰ ਕਈ ਵਾਰੀ ਗੱਪਾਂ ਸ਼ੱਪਾਂ ਤੇ ਮਾਰਨੀਆਂ ਹੁੰਦੀਆਂ ਨੇ।
ਘਰੋਂ ਕੱਢ ਕੇ ਵਲੌਗ ਬਣਾਉਂਦਾ ਈ।
ਨਹੀਂ ਨਹੀਂ ਨਹੀਂ, ਇਦਾਂ ਦੀ ਗੱਲ।
ਗੱਪਾਂ ਜਿਹੜੀਆਂ ਹੁੰਦੀਆਂ ਵਾ, ਬੜੇ ਚਿਰਾਂ ਬਾਅਦ ਮਿਲੀਦਾ ਵਾ, ਫਿਰ ਗੱਲਾਂ ਕਰੀਦੀਆਂ ਵਾ ਖੁੱਲ ਕੇ, ਕਿ ਨਹੀਂ?
ਫਿਰ ਗੱਪਾਂ ਦੇ ਹਾਂ, ਇਹ ਤਾਂ ਗੱਲ ਹੈਗੀ।
ਪਿਆਰ ਹੁੰਦਾ ਵਾ। ਚੱਲਦੇ ਆ, ਕੋਈ ਚੱਕਰ ਨਹੀਂ, ਮਿਲਦੇ ਆ ਫਿਰ।
ਚੱਲ ਠੀਕ ਹੈ, ਓਕੇ। ਓਕੇ। ਇਹਨੂੰ ਚੇਤਾ ਆ ਰੋਟੀ ਖਾਣ ਦਾ। ਸਵਾਦ ਬਣਿਆ ਨਾ? ਹਾਂ,
ਜੇ ਉਹ ਪਾ ਲੈਂਦੇ ਨਾ ਅਰਾਰੋਟ ਜਿਹਾ, ਉਹਦੇ ਨਾਲ ਨਹੀਂ ਸਵਾਦ ਬਣਨੀ ਐਵੇਂ।
ਤਾਂ ਹੀ ਨਹੀਂ ਪਾਇਆ ਕਿ ਤਾਂ ਹੀ ਨਹੀਂ ਪਾਇਆ।
ਉਹ ਨੀ ਸਵਾਦ।
ਹਾਂ।
ਉਹ ਪਨੀਰ ਜ਼ਿਆਦਾ ਪਾਉਣਾ।
ਪਨੀਰ ਜ਼ਿਆਦਾ ਭੁੱਜ ਕੇ ਬਾਅਦ ਹੋਇਆ ਵਾ।
ਆਹੋ।
ਪਨੀਰ ਹੀ ਆ ਜ਼ਿਆਦਾ ਨਾ ਭੰਗੜਾ ਪਾਈ ਜਾਂਦੀ ਆ।
ਮਾੜਾ ਜਿਹਾ ਕੱਢਣਾ ਚਾਹੀਦਾ ਹਨਾ।
ਬਾਕੀ ਸਵਾਦ ਜੇ ਨਰਮ ਹੁੰਦਾ ਨਾ ਮਾੜਾ ਜਿਹਾ ਪਨੀਰ ਤੇ ਬੜਾ ਵਧੀਆ ਹੋਣਾ ਕਿ ਨਹੀਂ? ਆਏ ਓਏ,
ਆਈ ਆਈ
ਹੁਣੇ ਜੇ ਡੱਬੀ ਪੈਰ ਤੇ ਮਰਵਾ ਕੇ ਬਹਿ ਖੰਡ ਵਾਲੀ ਲੱਜੀ ਕਹਿੰਦੀ ਪੀ ਹੋਈ ਨਾ।
ਯਾ ਕਿਹਦੇ ਪੈ
ਨਹੀਂ ਵੱਜਦੀ, ਉਂਗਲਾਂ ਤੇ ਵੱਜੀ ਨਾ।
ਤੂੰ ਤੇ ਆਈ ਆ ਹਾਂ।
ਹਾਂ, ਗਾੜੀ ਕੀ ਪਿਆ ਹਾਂ, ਜੋਰ ਚ ਵੱਜੀ ਗਈ।
ਕੀ ਆ ਦੁੱਧੂ ਯਾ
ਕੀ ਕਹਿੰਦੀ ਹੈ? ਕੀ?
ਕੀ ਚੱਲ ਆ ਦੱਸ।
ਮੈਂ ਤੇ।
ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।